ਜੇ ਸੋਚੀਏ ਆਪਾਂ ਜਿੰਨੀ ਸੰਗਤ ਹੈ, ਜੇ 2000 ਬੰਦਾ ਵੀ ਹੋਵੇ ਤੇ ਪੰਜ ਨਾਲ ਗੁਣਾ ਕਰਿਓ, ਪੰਜੋ ਦੂਣੀ ਕਿੰਨੇ? ਥੋੜੇ ਕੁ ਬੋਲਦੇ ਆ, ਪੰਜਾਬੀ ਨਾ ਭੁੱਲ ਜਿਓ ਕਿਤੇ ਗੋਰਿਓ। ਪੰਜੋ ਦੂਣੀ 10,000 ਮੂਲ ਮੰਤਰ ਦਾ ਪਾਠ ਹੋ ਗਿਆ। ਪਤਾ ਲੱਗਾ? ਵੇਖ ਲਓ, ਮੈਂ ਇਕੱਲੇ ਨੇ ਕਰਨਾ ਹੁੰਦਾ ਤੇ ਮੈਨੂੰ ਕਿੰਨਾ ਟਾਈਮ ਲੱਗਣਾ ਸੀ ਭਲਾ। ਆ ਹੁੰਦੀ ਜੀ ਸੰਗਤ ਦੀ ਬਰਕਤ, ਸੰਗਤ ਦੀ ਵਡਿਆਈ। ਤਾਂ ਮੇਰੇ ਪਾਤਸ਼ਾਹ ਕਹਿੰਦੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ। ਗਾਇਆ ਕਰੋ ਬਾਣੀ, ਮੇਰੇ ਮਾਧੋ ਜੀ ਸਤ ਸੰਗਤ ਗੁਰ ਪ੍ਰਸਾਦ ਪਰਮ, ਗੁਰ ਪ੍ਰਸਾਦ ਪਰਮ ਸੂਕੇ ਕਾਸਟ ਹਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ।